ਕੰਗਨਾ ਰਣੌਤ ਦੀ Emergency Film ਰਿਲੀਜ਼ ਹੋਈ ਲੰਘੇ ਦਿਨੀ, ਪਰ ਪੰਜਾਬ ਦੇ ਅੰਦਰ ਸਿੱਖ ਜਥੇਬੰਦੀਆਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਥੀਏਟਰਸ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਗਿਆ। ਮਾਲਸ ਦੇ ਬਾਹਰ ਸਿੱਖ ਜਥੇਬੰਦੀਆਂ ਦਾ ਘਿਰਾਅ, ਥੀਏਟਰ ਦੇ ਅੰਦਰ ਸਿੱਖ ਜਥੇਬੰਦੀਆਂ ਦਾ ਘਿਰਾਅ ਔਰ ਇਸ ਫਿਲਮ ਨੂੰ ਸੰਪੂਰਨ ਤੌਰ ਦੇ ਉੱਤੇ ਬੰਦ ਕਰ ਦਿੱਤਾ ਜਾਵੇ, ਇਹੀ ਅਪੀਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। Emergency Film ਜਿਸ ਨੂੰ ਲੈ ਕੇ ਆਲਰੇਡੀ ਵਿਵਾਦ ਚੱਲਦਾ ਪਿਆ ਸੀ, ਕੰਗਨਾ ਰਣੌਤ ਇਸ ਫਿਲਮ ਨੂੰ ਬਣਾਉਂਦੇ ਨੇ, ਇਸ ਫਿਲਮ 'ਚ ਕੰਮ ਕਰਦੇ ਨੇ ਔਰ ਪੰਜਾਬ ਦੇ ਅੰਦਰ ਨਾ ਸਿਰਫ ਸਿੱਖ ਜਥੇਬੰਦੀਆਂ ਸਗੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਤੀ ਤੌਰ ਦੇ ਉੱਤੇ ਇਸ ਫਿਲਮ ਦਾ ਵਿਰੋਧ ਕੀਤਾ। ਲਿਖਤੀ ਤੌਰ ਦੇ ਉੱਤੇ ਇੱਕ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜਿਆ ਔਰ ਇਸ ਫਿਲਮ ਦੇ ਉੱਤੇ ਰੋਕ ਦੀ ਮੰਗ ਕੀਤੀ ਹੈ, ਪਰ ਮੀਡੀਆ ਸੂਤਰਾਂ ਦੇ ਹਵਾਲੇ ਤੋਂ ਇਸ ਰੋਕ ਦੇ, ਇਸ ਐਕਸ਼ਨ ਦੇ ਔਰ ਇਸ ਵਿਰੋਧ ਦੇ ਬਾਵਜੂਦ ਇਹ ਫਿਲਮ ਪੰਜਾਬ ਅੰਦਰ ਪੰਦਰਾਂ ਤੋਂ ਵੀਹ ਥਾਵਾਂ ਦੇ ਉੱਤੇ, ਕੋਈ ਦਸ ਤੋਂ ਪੰਦਰਾਂ ਕਹਿ ਰਿਹਾ, ਕੋਈ ਪੰਦਰਾਂ ਤੋਂ ਵੀਹ ਕਹਿ ਰਿਹਾ, ਪਰ ਇਸ ਫਿਲਮ ਨੂੰ ਲਗਾਇਆ ਗਿਆ। ਪਰ ਜਦੋਂ ਲਗਾਇਆ ਗਿਆ ਤੇ ਉਸ ਤੋਂ ਬਾਅਦ ਵਿਰੋਧ ਡਟ ਕੇ ਵੇਖਣ ਨੂੰ ਮਿਲਿਆ। ਮੀਡੀਆ ਹਾਊਸਸ ਦੇ ਬਾਹਰ, ਥੀਏਟਰ ਹਾਊਸਸ ਦੇ ਬਾਹਰ ਸਿੱਖ ਜਥੇਬੰਦੀਆਂ ਦਾ ਘਿਰਾਅ ਸੰਪੂਰਨ ਤੌਰ ਤੇ ਵੇਖਣ ਨੂੰ ਮਿਲਿਆ। ਪੰਜਾਬ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਵਿਰੋਧ ਡਟ ਕੇ ਹੋਇਆ। ਜਲੰਧਰ ਵਿੱਚ ਵੀ ਇਹਦਾ ਨਮੂਨਾ ਵੇਖਣ ਨੂੰ ਮਿਲਿਆ, ਜਿੱਥੇ ਜਲੰਧਰ ਦੇ ਐਮਬੀਡੀ ਮਾਲ ਦੇ ਵਿੱਚ ਸਿੱਖ ਜਥੇਬੰਦੀਆਂ ਪਹੁੰਚ ਗਈਆਂ। ਆਵਾਜ਼ੇ ਕੌਮ ਜਥੇਬੰਦੀ, ਉਹਨਾਂ ਦੇ ਨਾਲ ਹੋਰ ਜਥੇਬੰਦੀਆਂ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਰਹੀਆਂ ਔਰ ਇਸ ਨਵੀਂ ਫਿਲਮ ਦਾ, Emergency Film ਦਾ ਡਟ ਕੇ ਵਿਰੋਧ ਕੀਤਾ ਗਿਆ। ਤਸਵੀਰਾਂ ਮੌਕੇ ਤੋਂ ਸਾਹਮਣੇ ਆਈਆਂ, ਸਿੱਖ ਜਥੇਬੰਦੀਆਂ ਦਾ ਵੱਡਾ ਇਕੱਠ ਜਲੰਧਰ ਦੇ ਐਮਬੀਡੀ ਮਾਲ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਸਥਿਤੀ ਬਣ ਗਈ ਤੇ ਉਸ ਤੋਂ ਬਾਅਦ ਦੇ ਹਾਲਾਤ ਤਸਵੀਰਾਂ ਦੇ ਵਿੱਚ ਕੈਪਚਰ ਹੋਏ ਨੇ। ਆਓ ਵੇਖਦੇ ਹਾਂ ਜਲੰਧਰ ਦੇ ਇਸ ਐਮਬੀਡੀ ਮਾਲ ਦੇ ਵਿੱਚ ਆਖਰਕਾਰ ਹੋਇਆ ਕੀ ਹੈ।
ਪਹਿਲਾਂ ਤਾਂ ਜਿੰਨੇ ਸਾਡੇ ਸਾਰੇ ਵਿਊਅਰ ਜਿਹੜੇ ਸਾਨੂੰ ਦੇਖ ਰਹੇ ਆ, ਸੁਣ ਰਹੇ ਆ, ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਜੋ ਸਾਡੇ ਮਨ ਦੀ ਗੱਲ ਸੀ, ਜੋ ਸਾਡੇ ਮਨ 'ਚ ਵਲਵਲਾ ਸੀ ਕਿ ਜਿਹੜੀ ਇਹ ਕੰਗਨਾ ਰਣੌਤ ਦੀ ਜਿਹੜੀ ਪਿਕਚਰ ਹੈ, ਕਿਉਂਕਿ ਕੱਲੀ ਪਿਕਚਰ ਦਾ ਇਸ਼ੂ ਨਹੀਂ ਹੈ, ਕੰਗਨਾ ਰਣੌਤ ਦਾ ਜਿਹੜਾ ਇੱਕ ਅਕਸ ਹੈ ਉਹਨੇ ਸਾਡੇ ਪੰਜਾਬੀਆਂ ਵਾਸਤੇ, ਸਾਡੀ ਕਿਸਾਨੀ ਵਾਸਤੇ, ਸਾਡੀਆਂ ਬੀਬੀਆਂ ਭੈਣਾਂ ਵਾਸਤੇ ਉਹਨੇ ਬਹੁਤ ਕੁਝ ਸਾਡੇ ਸਿੱਖੀ ਦੇ ਉੱਤੇ ਕਟਾਸ਼ ਵੀ ਕੀਤੇ ਔਰ ਸਾਨੂੰ ਜਾਣ ਬੁੱਝ ਕੇ ਟੀਜ਼ ਕਰ ਕਰਕੇ ਉਹਨੇ ਸਾਡਾ ਜਿਹੜਾ ਗੁੱਸਾ ਹੈ ਉਹਨੂੰ ਉਹ ਵਧਾਇਆ। ਹੁਣ ਉਹ ਗੁੱਸਾ ਜਿਹੜਾ ਹੈ ਉਹ ਜੇ ਤੇ ਉਹ ਕਿਤੇ ਪੰਜਾਬ ਬੇਸਡ ਹੁੰਦੀ ਜਾਂ ਸਾਡੇ ਜਲੰਧਰ ਬੇਸਡ ਹੁੰਦੀ ਤੇ ਅਸੀਂ ਵਨ ਟੂ ਵਨ ਉਹਦੇ ਨਾਲ ਬਹਿ ਕੇ ਉਹ ਆਪਣੀ ਗੱਲ ਰੱਖ ਕੇ ਅਸੀਂ ਆਪਣਾ ਗੁੱਸਾ ਉਹਦੇ ਨਾਲ ਉਹ ਕੱਢ ਸਕਦੇ ਸੀ, ਕਰ ਸਕਦੇ ਸੀ। ਹੁਣ ਸਾਡੇ ਕੋਲੇ ਉਹਦਾ ਜਿਹੜਾ ਗੁੱਸਾ ਕੱਢਣ ਦਾ ਜਾਂ ਉਹਦਾ ਆਪਣਾ ਜਿਹੜਾ ਮਨ ਦਾ ਸਾਡਾ ਰੰਜ ਹੈ, ਜਿਹੜਾ ਸਾਡੀ ਪ੍ਰੋਟੈਸਟ ਹੈ, ਉਹ ਪ੍ਰੋਟੈਸਟ ਇਹ ਹੈ ਕਿ ਅਸੀਂ ਇਹ ਜਿਹੜੀ ਫਿਲਮ ਹੈ ਇਹ ਅਸੀਂ ਫਿਲਮ ਜਿਹੜੀ ਹੈ ਉਹ ਘੱਟੋ ਘੱਟ ਜਲੰਧਰ ਦੇ ਵਿੱਚ ਅਸੀਂ ਆਪਣੇ ਵੱਲੋਂ, ਕਿਉਂਕਿ ਸਾਡੇ ਜੋ ਕੋਲ ਕੀ ਨਾਮ ਦੱਸਿਆ, ਕਿਸ਼ਨ ਜੀ, ਜਿਹੜੇ ਪੀਵੀਆਰ ਦੇ ਜਿਹੜੇ ਇੱਥੋਂ ਦੇ ਆਲੇ ਨਾਲ ਜਿਹੜੇ ਮੈਂ ਇੰਚਾਰਜ ਨੇ, ਮੈਨੇਜਰ ਨੇ, ਉਹਨਾਂ ਨੂੰ ਅਸੀਂ ਜਿਹੜੀ ਹੈ ਉਹ, ਕਿਉਂਕਿ ਸਾਡੇ ਇੱਥੇ ਆਉਣ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਵੱਲੋਂ ਮੈਨੂੰ ਇਹਨਾਂ ਦਾ ਮੈਸੇਜ ਆਲਰੇਡੀ ਥਰੂ ਆਫੀਸਰਸ ਮਿਲ ਚੁੱਕਿਆ ਸੀ ਕਿ ਹਾਂ ਵੀ ਜੇ ਤੁਸੀਂ ਜਾਣਾ ਹੈ ਜਾਂ ਕਰਨਾ, ਤੇ ਉਹਨਾਂ ਨੇ ਤੁਹਾਨੂੰ ਇਹੀ ਗੱਲ ਹੀ ਕਹਿਣੀ ਹੈ ਵੀ ਅਸੀਂ ਹੁਣ ਤੱਕ ਸਾਡੀ ਜਿਹੜੀ ਹੈ ਉਹ ਅਸੀਂ ਸਵੇਰ ਤੱਕ ਉਹ ਮੂਵੀ ਰਿਲੀਜ਼ ਕਰਨ ਦਾ ਸਾਡੇ ਕੋਲੇ ਅਸੀਂ ਆਪਣਾ ਮਨ ਬਣਾ ਲਿਆ ਵੀ ਅਸੀਂ ਨਹੀਂ ਲਾਣੀ।
ਹੈਲੋ। ਕਿਸ਼ਨ ਕਿਸ਼ਨ ਚਲੋ ਅਸੀਂ ਆਪੇ ਕਰ ਲੈਣੇ, ਕੋਈ ਨਹੀਂ, ਕਰਕੇ ਤੈਨੂੰ ਦੇ ਦੇਣਾ ਮੈਂ। ਤੂੰ ਉੱਥੇ ਕੋਲ ਜਾ, ਮੈਂ ਬਾ- ਬਾਹਰ ਨਿਕਲ ਕਰ ਲਈ, ਦੋ ਮਿੰਟ ਦੋ ਮਿੰਟ ਰੁਕ ਜਾ ਇੱਥੇ।
ਸੋ ਫਿਰ ਵੀ ਅਸੀਂ ਆਪਣੇ ਵੱਲੋਂ, ਆਪਣੀਆਂ ਜਥੇਬੰਦੀਆਂ ਵੱਲੋਂ, ਆਗਾਜ਼ ਵੱਲੋਂ, ਸ਼ਹੀਦ ਊਧਮ ਸਿੰਘ ਕਲੱਬ ਵੱਲੋਂ, ਸਿੱਖ ਤਾਲਮੇਲ ਕਮੇਟੀ ਵੱਲੋਂ, ਹੋਰ ਸਾਡੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਅਸੀਂ ਸਾਰਿਆਂ ਨੇ ਇੱਕ ਜਿਹੜੀ ਕਾਲ ਹੈ ਉਹ ਸਵੇਰ ਵਾਸਤੇ ਦੇ ਦਿੱਤੀ ਹੋਈ ਹੈ। ਇਨ ਔਰ ਐਨੀ ਕੇਸ ਜੇ ਕਿਤੇ ਸਵੇਰੇ ਕਿਤੇ ਕੋਈ ਛੋਟੀ ਜਿਹੀ ਵੀ ਇਹ ਪੀਵੀਆਰ ਦੀ ਜਿਹੜੀ ਕੰਪਨੀ ਹੈ ਜਾਂ ਇੱਥੋਂ ਦੀ ਐਡਮਿਨਿਸਟ੍ਰੇਸ਼ਨ ਹੈ, ਉਹ ਜੇ ਕੋਈ ਸ਼ਰਾਰਤ ਕਰਦੀ ਹੈ ਉਸ ਫਿਲਮ ਨੂੰ ਰਿਲੀਜ਼ ਕਰਨ ਬਾਰੇ, ਤੇ ਉਹਦਾ ਅਸੀਂ ਪੁਰਜ਼ੋਰ ਜਿਹੜਾ ਉਹ ਪ੍ਰੋਟੈਸਟ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਐਮਰਜੈਂਸੀ ਮੂਵੀ ਹੈ, ਜਿਸ ਦਿਨ ਤੋਂ ਇਹਦਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋ ਰਿਹਾ, ਸੇਮ ਡੇ ਤੋਂ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਜਿਹੜੀ ਐਮਰਜੈਂਸੀ ਮੂਵੀ ਹੈ ਇਹ ਸਿਰਫ ਇੰਦਰਾ ਗਾਂਧੀ ਨੂੰ ਕਿਰਦਾਰਕੁਸ਼ੀ ਕਰਨ ਦੇ ਲਈ ਨਹੀਂ ਬਣੀ ਹੈ। ਉਹਨਾਂ ਨੇ ਇਹਦੇ 'ਚ ਆਪਣਾ ਇੱਕ ਨੈਰੇਟਿਵ ਸੈੱਟ ਕੀਤਾ। ਭਾਰਤ ਦੀ ਹਕੂਮਤ ਸਿੱਖਾਂ ਨੂੰ ਟੈਰਰਿਸਟ ਦਿਖਾਉਣਾ ਚਾਹੁੰਦੀ ਹੈ। ਸਾਡੇ ਜਰਨੈਲ, ਸਾਡੇ ਸ਼ਹੀਦਾਂ ਨੂੰ ਉਹ ਆਪਣੇ ਤਰੀਕੇ ਨਾਲ ਪੇਸ਼ ਕਰਦੀ ਹੈ, ਜਿਹੜਾ ਸਾਨੂੰ ਇਹਦੇ ਟ੍ਰੇਲਰ ਤੋਂ ਸਾਫ਼ ਜ਼ਾਹਰ ਹੁੰਦਾ ਸੀਗਾ। ਅਸੀਂ ਪਹਿਲੇ ਦਿਨ ਤੋਂ ਇਸ ਮੂਵੀ ਨੂੰ ਨਾ ਲੱਗਣ ਦੇ ਉੱਤੇ ਅਪੀਲ ਕੀਤੀ ਹੈ, ਉਸ ਦੇ ਬਾਵਜੂਦ ਇਸ ਥੀਏਟਰ ਨੇ ਇਹ ਮੂਵੀ ਬਾਏ ਕੀਤੀ ਹੈ। ਜਿੰਨੇ ਜਲੰਧਰ ਵਿੱਚ ਥੀਏਟਰ ਨੇ, ਈਵਨ ਜਿੰਨੇ ਪੰਜਾਬ ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ। ਹੁਣ ਅਸੀਂ ਇਹਨਾਂ ਦੀ ਬਿਆਨ ਦੇ ਮੁਤਾਬਕ ਕਿ ਪੰਜ ਸੱਤ ਮਿੰਟ ਦੇ ਅੰਦਰ ਆਨਲਾਈਨ ਇਹ ਮੂਵੀ ਜਿਹੜੀ ਹੈ ਬਾਏ ਹੋਣੇ ਬੰਦ ਹੋ ਜਾਏਗੀ, ਉਹ ਅਸੀਂ ਉਸ ਦੀ ਹੀ ਵੇਟ ਕਰ ਰਹੇ ਹਾਂ। ਜਿੱਦਾਂ ਹੀ ਇਹ ਆਨਲਾਈਨ ਮੂਵੀ ਇਸ ਥੀਏਟਰ ਤੋਂ ਬਾਏ ਹੋਣੀ ਬੰਦ ਹੁੰਦੀ ਹੈ, ਉਸ ਤੋਂ ਬਾਅਦ ਹੀ ਅਸੀਂ ਜਾਵਾਂਗੇ। ਅਸੀਂ ਹੁਣ ਇਹਨਾਂ ਦੀ ਸਿਰਫ ਵੇਟ ਕਰ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਪੰਜਾਬ ਦੇ ਹਰ ਇੱਕ ਉਸ ਨੌਜਵਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣਾ ਫਰਜ਼ ਸਮਝੇ। ਇਹ ਪੰਜਾਬ 'ਚ ਕੀ, ਦੁਨੀਆ 'ਚ ਕਿਤੇ ਵੀ ਮੂਵੀ ਨਹੀਂ ਲੱਗਣੀ ਲੱਗਣੀ ਚਾਹੀਦੀ, ਮਗਰ ਜਿੱਥੇ ਤੱਕ ਸਾਡਾ ਜ਼ੋਰ ਚੱਲਦਾ ਉੱਥੇ ਤੱਕ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਮੂਵੀ ਨਾ ਲੱਗੇ।
ਹੁਣ ਤੁਹਾਡਾ ਇੱਥੇ ਮੈਨੇਜਰ ਨਾਲ ਮੁਲਾਕਾਤ ਹੋਈ, ਕੀ ਉਹਨਾਂ ਦਾ?
ਧੰਨਵਾਦ। ਮੈਨੇਜਰ ਨੇ ਕਿਹਾ ਕਿ ਇਹ ਮੂਵੀ ਬਾਏ ਬੰਦ ਕਰ ਦਿੱਤੀ ਗਈ ਹੈ, ਤਿੰਨ ਚਾਰ ਮਿੰਟ ਦੇ ਵਿੱਚ ਵਿੱਚ ਆਨਲਾਈਨ ਇਹ ਬਾਏ ਬੰਦ ਹੋ ਜਾਏਗੀ। ਉਸ ਦੀ ਅਸੀਂ ਜਿਹੜੀ ਹੈ ਪੁਸ਼ਟੀ ਤੋਂ ਬਾਅਦ ਇੱਥੋਂ ਜਾਵਾਂਗੇ।
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ?
ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਮੀਡੀਆ ਦੇ ਜ਼ਰੀਏ ਚਲੀ ਗਈ ਸੀ, ਕਿਉਂਕਿ ਅਸੀਂ ਇਹਦੀ ਇੱਕ ਕਾਲ ਮੈਸੇਜ ਰੂਪ ਵਿੱਚ ਸਾਰਿਆਂ ਨੂੰ ਸ਼ੇਅਰ ਕੀਤੀ ਸੀ।
ਜਿਸ ਤੋਂ ਬਾਅਦ ਸਾਰੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਸੰਪਰਦਾਵਾਂ ਵੱਲੋਂ ਸਾਰੇ ਇੱਥੇ ਮੌਜੂਦ ਨੇ, ਉਹ ਆਏ ਨੇ, ਉਹਨਾਂ ਨੇ ਆਪਣਾ ਫਰਜ਼ ਸਮਝਿਆ। ਸ਼ਹੀਦਾਂ ਦਾ ਅਪਮਾਨ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਸੋ ਸਾਡੇ ਲਈ ਸਾਡੇ ਸ਼ਹੀਦ ਜਿਹੜੇ ਨੇ ਬਹੁਤ ਸਤਿਕਾਰਯੋਗ ਹੈ ਤੇ ਇਹ ਭਾਰਤੀ ਹਕੂਮਤ ਇਹ ਕੰਗਨਾ ਰਣੌਤ ਵਰਗੇ ਜਿਹੜੇ ਬੇਵਕੂਫ ਲੋਕਾਂ ਤੋਂ ਇੱਦਾਂ ਦੀਆਂ ਸਾਜ਼ਿਸ਼ਾਂ ਕਰਵਾ ਕੇ ਸਾਡੇ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਨਾ ਕਰੇ। ਸਾਡੇ ਸ਼ਹੀਦ ਸਾਡੇ ਹੀਰੋ ਨੇ, ਸਾਡੇ ਸ਼ਹੀਦ ਸਾਡਾ ਸਰਮਾਇਆ ਨੇ।
सर, सिख पहले सिख ताल कमेटी और सिख जत्थेबंदियां आई हैं, उन्होंने पूरा विरोध किया है, कह रहे हैं कि यहाँ पे जो बुकिंग नहीं होनी चाहिए और इमरजेंसी मूवी नहीं लगनी चाहिए। क्या कहना चाहोगे?
Sir, we have taken the note of the message. We have conveyed to the higher management. We are taking, we are waiting for the approval. Whatever the information comes from the head office, we'll convey to you.
ਨਹੀਂ,
ਅਸੀਂ ਪਾਤਾ ਹੈਗਾ ਉੱਥੇ, ਜਿਹੜੀ ਵੀ ਪਹਿਲਾਂ ਕਮਿਊਨੀਕੇਸ਼ਨ ਸੀ, ਉਹੀ ਸੇਮ ਕਮਿਊਨੀਕੇਸ਼ਨ ਹੈਗੀ। ਅਸੀਂ ਸਾਰੀਆਂ ਜਿਹੜੀ ਵੀ ਇਹਨਾਂ ਦੀ ਡਿਮਾਂਡ ਸੀ, ਮੰਗ ਸੀ, ਉਹ ਉੱਤੇ ਮੇਨ ਅਥਾਰਟੀ ਤੇ ਪਾਤੀ ਹੈਗੀ।
ਕਿਉਂਕਿ ਉਹ ਤੁਹਾਡਾ ਬਹਿਸਬਾਜ਼ੀ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਡਿਨਾਈ ਕਰਕੇ ਹੀ ਜਾਣਗੇ।
ਨਹੀਂ, ਅਸੀਂ ਉਹ ਪੋਲਾਈਟਲੀ ਅਸੀਂ ਪੋਲਾਈਟਲੀ ਇਹੀ ਉਹਨਾਂ ਦੀ ਗੱਲ ਸੁਣੀ ਹੈਗੀ। ਅਸੀਂ ਸੇਮ ਮੈਸੇਜ ਅੱਗੇ ਕਨਵੇ ਕਰਤਾ ਹੈਗਾ ਮੈਨੇਜਮੈਂਟ ਤੇ ਕੋਈ ਨਾ ਕੋਈ ਰੈਜ਼ੋਲੂਸ਼ਨ ਜ਼ਰੂਰ ਆਏਗਾ।
ਸਰ, ਉਹ ਯੈਸ ਔਰ ਨੋ ਦੇ ਵਿੱਚ ਗੱਲ ਕਰ ਰਹੇ ਨੇ।
ਸਰ, ਤੁਹਾਨੂੰ ਪਤਾ ਹੈ ਅਸੀਂ ਮੇਨ ਅਥਾਰਟੀ ਨਹੀਂ ਹੈਗੇ ਕਿਸੇ ਵੀ ਤਰੀਕੇ ਨਾਲ ਵੀ, ਪਰ ਅਸੀਂ ਅੱਗੇ ਪਹੁੰਚਾਤੀ ਹੈਗੀ ਗੱਲ।
नहीं लगनी चाहिए और भी कई जो थिएटर वाले, उनके मैनेजर बुलाए गए हैं, तो ऐसे में एडमिनिस्ट्रेशन क्या कर रहा है?
एडमिनिस्ट्रेशन कम्युनिटी के साथ चलेगा। इनकी आपस में अ, बातचीत हो गई है और जो पीवीआर के ऑनर्स हैं, जो मैनेजर हैं, इन्होंने अपने हायर अथॉरिटी से डिस्कस करा है तो मोस्टली उनकी तरफ से उनको पॉजिटिव ही नोट मिला है। तो बाय एंड लार्ज जो है लॉ एंड ऑर्डर जो सिचुएशन है, वो नॉर्मली रहेगी, नो इशू।
लेकिन ये पिक्चर रिलीज कल होगी या नहीं होगी, इसके बारे में कोई बातचीत हुई है?
पिक्चर रिलीज करना ये सेंट्रल गवर्नमेंट का काम है, इसका हमारा नहीं है।
नहीं, इन्होंने
हमारे यहाँ पे लॉ एंड ऑर्डर सिचुएशन है, मेरे ख्याल से मेंटेन रहोगी, आपस में सबकी बातचीत होगी है।
नहीं, जैसे इन्होंने कहा है कि किसी भी जालंधर में किसी भी थिएटर में पिक्चर नहीं लगनी चाहिए और बाकी पिक्चरों के लिए लोग आ सकते हैं।
मेरे एरिया में जुरिस्डिक्शन में आ, ये हमारे सेंट्रल सब डिवीजन में दो पड़ते हैं पीवीआर मॉल। दोनों पीवीआर मॉल के मैनेजर यहाँ पे थे। इन्होंने अपनी जो है कंसर्न अथॉरिटी को इंटीमेशन दे दी है। उनकी तरफ से मेरे ख्याल से इनको पॉजिटिव नोट मिला है, रिपीटिंग the same. तो मेरे ख्याल में बाय एंड लार्ज जो है लॉ एंड ऑर्डर सिचुएशन बिल्कुल पीसफुल।